ਦੋਸਤੋ, ਕਿੱਦਾਂ ਸਾਰੇ? ਕਾਫੀ ਟਾਈਮ ਤੋਂ ਆਪਣਾ ਬਲੌਗ ਨਹੀਂ ਪਿਆ, ਉਹਦੇ ਵਾਸਤੇ ਸੌਰੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਆ ਦੇਖੋ, ਇੱਕ ਵਾਰੀ ਫੇਰ ਆਪਾਂ ਨਵਾਂ ਬਲੌਗ ਲੈ ਕੇ ਤੁਹਾਡੇ ਕੋਲੇ ਆਏ ਆ। ਆਪਾਂ ਘਰ ਸ਼ਿਫਟ ਕੀਤਾ ਸੀ, ਤਾਂ ਕਰਕੇ ਥੋੜਾ ਆਪਾਂ ਨੂੰ ਟਾਈਮ ਨਹੀਂ ਲੱਗਾ ਬਲੌਗ ਵਗੈਰਾ ਬਣਾਉਣ ਦਾ, ਤੇ ਤਾਂ ਕਰਕੇ ਉਹਦੇ ਵਾਸਤੇ ਸੌਰੀ ਮੰਗਦੇ ਪਏ ਆ ਆਪਾਂ। ਤੇ ਆਜੋ ਆਪਾਂ ਚੱਲਦੇ ਆ ਛੱਤ ਤੇ ਅੱਜ ਚਿੜੀਆਂ ਨੂੰ ਜਿਹੜਾ ਰੋਟੀ ਪਾਣੀ ਦੇਣ ਵਾਸਤੇ। ਆ ਦੇਖੋ ਜੀ, ਮਾਰਨਿੰਗ 'ਚ ਆਪਾਂ ਉੱਠੇ, ਸਵੇਰੇ ਸਵੇਰੇ ਉੱਠੇ, ਪਹਿਲਾਂ ਚਿੜੀਆਂ ਨੂੰ ਪਾਣੀ ਰੱਖਿਆ, ਨਾਲੇ ਰੋਟੀ ਵਗੈਰਾ ਦਾਣਾ ਵਗੈਰਾ ਪਾਇਆ। ਆ ਇੱਧਰ ਆਪਣੇ ਲਾਗੇ ਬਹੁਤ ਵਧੀਆ ਗੱਲ ਆ, ਗੁਰੂ ਘਰ ਆਪਣੇ ਲਾਗੇ ਹੀ ਪੈਂਦਾ। ਇੱਧਰ ਦੇਖੋ, ਆਪਣੀ ਪੀਜੀ ਤੋਂ ਜਿਹੜਾ ਹੈਗਾ ਪੰਜ ਕੁ ਮਿੰਟ ਦਾ ਰਸਤਾ। ਆ ਦੇਖੋ, ਬੜੀ ਕਮਰਸ਼ੀਅਲ ਕਲੋਨੀ ਆ ਇਹ, ਬੜੀ ਵਧੀਆ ਮਤਲਬ ਕਲੋਨੀ ਆ। ਇੱਧਰ ਦੇਖੋ, ਇੱਥੇ ਅੰਬੀਆਂ ਵੀ ਬੜੀਆਂ ਲੱਗੀਆਂ। ਇੱਧਰ ਦੇਖੋ ਸਾਡੇ ਸਾਹਮਣੇ, ਦਿਲ ਤਾਂ ਸਾਡਾ ਵੀ ਬੜਾ ਕਰਦਾ ਖਾਣ ਨੂੰ, ਬੜੀਆਂ ਅੰਬੀਆਂ ਲੱਗੀਆਂ, ਪਰ ਕੀ ਕਰੀਏ। ਓਕੇ, ਹੋਰ ਦੱਸੋ ਦੋਸਤੋ, I hope ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਹੁਣ ਆਪਾਂ ਚੱਲੇ ਆ ਛੱਤ ਤੋਂ ਨੀਚੇ, ਤੁਹਾਨੂੰ ਦਿਖਾਉਣੇ ਆ ਆਪਾਂ ਜਿਹੜਾ ਨਿਊ ਮਤਲਬ ਚੇਂਜ ਕੀਤਾ ਸੀ ਆਪਣਾ, ਉੱਥੇ ਦਿਖਾਉਣੇ ਆ ਤੁਹਾਨੂੰ। ਇੱਧਰ ਦੇਖੋ, ਹਾਂ ਰੂਮ ਬਣੇ ਹੋਏ ਆ, ਠੀਕ ਆ, ਆਪਣੇ ਨਾਲ ਵਾਲੇ ਦਾ ਰੂਮ। ਹਾਂ ਦੇਖੋ ਜੀ, ਠੀਕ ਆ। ਹਾਂ ਦੇਖੋ, ਧੁੱਪ ਬਹੁਤ ਜ਼ਿਆਦਾ, ਤਾਂ ਕਰਕੇ ਆਪਾਂ ਬਾਹਰ ਨਹੀਂ ਹਲੇ ਗਏ, ਥੋੜਾ ਰੁਕ ਕੇ। ਰੈਡੀ ਸ਼ੈਡੀ ਵੀ ਨਹੀਂ ਹੋਏ ਸੀ ਆਪਾਂ, ਉੱਠੇ ਹੀ ਸੀ ਹੁਣੇ, ਉੱਠ ਕੇ ਚਾਹ ਪਾਣੀ ਪੀਤਾ, ਬਸ ਨਾਸ਼ਤਾ ਕੀਤਾ ਸੀ। ਆ ਉਧਰ ਮੇਨ ਸੜਕ ਜਾਂਦੀ ਹੈ, ਇੱਧਰ ਵੀ ਆਪਣੇ ਗੁਰੂ ਘਰ ਲਾਗੇ ਹੀ ਆ। ਓਕੇ, ਆਹ ਆਪਣਾ ਪੀਜੀ ਤੋਂ ਨੀਚੇ ਜਾਣ ਦਾ ਰਸਤਾ। ਇੱਧਰ ਦੇਖੋ, ਆਹ ਦੇਖੋ ਗੇਟ ਵਗੈਰਾ।